ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੋ, ਕਿੱਦਾਂ ਸਾਰੇ ਠੀਕ ਠਾਕ ਹੋ? ਹਾਂਜੀ ਵੀਰੋ, ਲਾਈਵ ਦਿਖਾ ਰਹੇ ਆ, ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ, ਠੀਕ ਆ? ਔਰ ਸਹੀ ਗਲਤ ਹੈ ਦੱਸਿਓ ਕਿ ਆਪਣਾ ਸਿੱਖ ਧਰਮ ਹੈ, ਆਪਾਂ ਸਿੱਖ ਧਰਮ ਦੇ ਬੰਦੇ ਹੋ ਕੇ ਦੀਵਿਆਂ, ਮੜੀਆਂ, ਮਸੀਤਾਂ ਨੂੰ ਆਪਾਂ ਮੰਨਦੇ ਆ। ਅੱਜ ਇਹ ਮੈਂ ਜਗ੍ਹਾ ਜਿਹੜੀ ਬਣੀ ਹੈ ਚੱਕਣ ਲੱਗਾ ਵਾਹਿਗੁਰੂ ਦਾ ਨਾਮ ਲੈ ਕੇ, ਤੇ ਇਹਦੇ ਵੱਲ ਵੇਖ ਕੇ ਜਿੰਨੇ ਵੀ ਵੀਰ ਜਗਾਉਂਦੇ ਆ ਦੀਵੇ, ਸਾਰੇ ਹੀ ਚੱਕਣ ਆਪੋ ਆਪਣੇ ਘਰਾਂ ਦੇ ਵਿੱਚੋਂ। ਪਰਮਾਤਮਾ ਨੇ ਆਪਾਂ ਨੂੰ ਸਿੱਖ ਧਰਮ ਦੇ ਹੋ ਕੇ ਆਪਾਂ ਫੁੱਦੂ ਕੰਮ ਕਰੀਏ, ਇਹ ਚੰਗੀਆਂ ਗੱਲਾਂ ਨਹੀਂ। ਅੱਜ ਮੇਰੇ ਮਨ 'ਚ ਆਇਆ ਕਿ ਆਪਾਂ ਸਿੱਖ ਧਰਮ ਦੇ ਬੰਦੇ ਆ, ਆਪਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਸੋ ਇੱਕ ਵਾਰ ਜੈਕਾਰਾ ਲਾ ਕੇ ਆਪਾਂ ਸਾਰੇ ਵੀਰਾਂ ਨੇ ਤੇ ਇਹ ਜਿਹੜਾ ਆ ਜਗ੍ਹਾ ਨੂੰ ਚੁੱਕ ਦੇਣਾ ਇੱਥੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੁਸੀਂ, ਤਾਂ ਜੋ ਕਿ ਲੋਕ ਵੇਖ ਸਕਣ। ਵਾਹਿਗੁਰੂ ਦਾ ਨਾਮ ਲਓ, ਪਰਮਾਤਮਾ ਦਾ ਨਾਮ ਲਓ, ਸਿੱਖ ਧਰਮ ਦੇ ਬੰਦੇ ਆ। ਮੈਂ ਸਾਰਾ ਕੁਝ ਹੀ ਢਾਹ ਦੇਣਾ ਜੇ ਕਿਸੇ ਨੇ ਵਿੱਚ ਬੋਲਿਆ ਨਾ। ਸਵੇਰੇ ਉੱਠ ਕੇ ਤੇ ਪਾਠ ਕਰੋ, ਰੱਬ ਦਾ ਨਾਮ ਲਓ। ਭੈਣ ਚੋਦ ਗੰਦ ਪਾਇਆ ਹੋਇਆ ਘਰ 'ਚ ਤੁਸੀਂ। ਦੋ ਵਾਲੀਆਂ ਮੜੀਆਂ ਮਸੀਤਾਂ, ਜਦੋਂ ਤੁਹਾਡੇ ਗੁਰੂ ਨਹੀਂ ਇਹ ਚੀਜ਼ਾਂ ਨੂੰ ਮੰਨਦੇ ਵੀ ਨਹੀਂ ਜਗਾਉਣੇ, ਨਹੀਂ ਕਰਨੇ, ਤੁਸੀਂ ਐਵੇਂ ਭੈਣ ਚੋਦ ਮੰਨਣ ਡਏ ਜੇ। ਜਿਹੜਾ ਪਾਪ ਲੱਗਣ ਦਾ ਲੱਗਣ ਦੇ ਮੈਨੂੰ, ਅੱਗੇ ਥੋੜਾ ਨਹੀਂ ਇੱਥੇ ਭੈਣ ਚੋਦ ਨਰਕ ਪਿਆ। ਤੋ ਵੀਡੀਓ ਆਪਾਂ ਦੀਵਾ ਚ ਦਿੱਤਾ ਹੈ ਚੁੱਕ ਤੇ ਬੋਲੇ ਸੋ ਨਿਹਾਲ। ਸਤਿ।